ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਦੋ ਚਾਰ ਗੱਲਾਂ ਤੁਹਾਡੇ ਰੂਬਰੂ ਕਰਨੀਆਂ ਸੀਗੀਆਂ ਕਿ ਹੁਣ ਆਪਾਂ ਜਿੰਨੀਆਂ ਵੀ ਵੀਡੀਓ ਲੈ ਕੇ ਆਇਆ ਕਰਾਂਗੇ ਤੇ ਇਹ ਸਾਡੀਆਂ short movie ਹੋਣਗੀਆਂ। ਇੱਕ ਬਹੁਤ ਹੀ ਸੋਹਣਾ ਪਰਿਵਾਰ ਸਾਡੇ ਨਾਲ ਜੁੜਿਆ ਤੇ ਹੁਣ ਜਿੰਨੀਆਂ ਵੀ ਸਾਡੀਆਂ ਵੀਡੀਓ ਆਉਣਗੀਆਂ ਤੇ ਉਸ ਪਰਿਵਾਰ ਦੇ ਨਾਲ ਹੀ ਆਉਣਗੀਆਂ। ਬਹੁਤ ਹੀ ਸੋਹਣਾ ਕਪਲ ਵੀ ਇੱਕ ਸਾਡੇ ਨਾਲ ਹੁਣ ਜੁੜ ਗਿਆ ਤੇ ਆਪਾਂ ਉਹਨਾਂ ਨਾਲ ਹੀ ਹਮੇਸ਼ਾ ਵੀਡੀਓ ਬਣਾਇਆ ਕਰਨੀ ਹੈ। ਦੂਸਰੀ ਗੱਲ, ਤੁਹਾਡੀ ਹਮੇਸ਼ਾ ਇਹੋ ਹੀ ਗੱਲ ਰਹਿੰਦੀ ਹੈ ਕਿ ਤੁਸੀਂ ਵੀਡੀਓ 'ਚ ਟਾਈਮ ਪਾਸ ਕਰਦੇ ਰਹਿੰਦੇ ਹੋ। ਨਹੀਂ ਨਹੀਂ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਹੁਣ ਆਪਾਂ ਦਸ ਬਾਰਾਂ ਮਿੰਟ ਦੀ ਵੀਡੀਓ ਤੁਹਾਡੇ ਲਈ ਲੈ ਕੇ ਹੀ ਆਵਾਂ ਕਰਾਂਗੇ। ਤੇ ਜਿੱਦਾਂ ਤੁਸੀਂ ਪਿਛਲੀਆਂ ਵੀਡੀਓ ਨੂੰ ਸਪੋਰਟ ਕੀਤੀ, ਪਿਆਰ ਕੀਤੀ, ਐਦਾਂ ਹੀ ਆਉਣ ਵਾਲੀਆਂ ਵੀਡੀਓ ਨੂੰ ਪੂਰੀ ਫੁੱਲ ਸਪੋਰਟ ਕਰਿਓ। ਜਿਹੜੇ ਸਾਡੇ ਨਾਲ ਨਵੇਂ ਐਕਟਰ ਜੁੜੇ ਨੇ, ਨਵੇਂ ਕਪਲ ਜੁੜੇ ਨੇ, ਉਹਨਾਂ ਨੂੰ ਵੀ ਪੂਰੀ ਸਪੋਰਟ ਕਰਿਓ ਕਿ ਉਹ ਆਪਣੀ ਐਕਟਿੰਗ ਵਧੀਆ ਤੋਂ ਵਧੀਆ ਕਰ ਸਕਣ। ਤੇ ਬਾਕੀ ਰਹੀ ਗੱਲ ਉਹਨਾਂ ਦੀ ਐਕਟਿੰਗ ਦੀ, ਤੇ ਆਪਾਂ ਇੱਕ ਰੱਖੜੀ ਵਾਲੀ ਵੀਡੀਓ ਸ਼ੂਟ ਕੀਤੀ ਹੈ ਜਿਨ੍ਹਾਂ ਵਿੱਚ ਆਪਾਂ ਸਿਰਫ ਉਹਨਾਂ ਦੀ ਐਕਟਿੰਗ ਹੀ ਕਰਵਾ ਕੇ ਵੇਖੀ ਸੀਗੀ। ਤੇ ਤੁਸੀਂ ਉਹਨਾਂ ਦੀ ਐਕਟਿੰਗ ਜ਼ਰੂਰ ਵੇਖਣਾ ਤੇ ਵੇਖ ਕੇ ਜ਼ਰੂਰ ਦੱਸਣਾ ਕਿ ਉਹਨਾਂ ਦੀ ਐਕਟਿੰਗ ਤੁਹਾਨੂੰ ਕਿੱਦਾਂ ਦੀ ਲੱਗੀ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਕੋਈ ਸਟੋਰੀ ਵੀ ਦੱਸ ਸਕਦੇ ਹੋ, ਆਪਣਾ ਆਈਡੀਆ ਵੀ ਦੇ ਸਕਦੇ ਹੋ ਕਿ ਤੁਸੀਂ ਇਦਾਂ ਦੀ short movie ਲੈ ਕੇ ਆਓ ਦੀਦੀ, ਇਦਾਂ ਦੀ short movie ਲੈ ਕੇ ਆਓ। ਫਿਰ ਜਿੱਦਾਂ ਹੀ ਤੁਸੀਂ ਦੱਸੋਗੇ ਉਦਾਂ ਦੀ ਆਪਾਂ ਬਣਾ ਕੇ ਤੁਹਾਡੇ ਜਿੰਨੇ ਕੁ ਜੋਗੇ ਹੋਵਾਂਗੇ ਤੁਹਾਡੇ ਸਾਹਮਣੇ ਤੁਹਾਨੂੰ ਵਿਖਾ ਦਾਂਗੇ। ਚੰਗਾ ਜੀ, ਸਤਿ ਸ਼੍ਰੀ ਅਕਾਲ।